ਹਾਂਜੀ, ਸਵਾਗਤ ਹੈ ਜੀ ਕਿਸਾਨ ਵੀਰੋ ਤੁਹਾਡਾ ਆਪਣੇ Aulakh Dairy Farm channel ਤੇ। ਕਿਸਾਨ ਵੀਰੋ, ਅੱਜ ਫੇਰ ਆਪਾਂ ਜੱਸੇ ਵੀਰ ਕੋਲੇ ਪਹੁੰਚੇ ਆਂ। ਬਾਈ ਦਾ ਬੜਾ ਸਾਫ ਸੁਥਰਾ ਵਪਾਰ ਲੈਣ ਦਾ ਕੰਮ ਆ ਭਰਾ ਦਾ। ਪਿੰਡ ਸੁੱਖਣ ਵਾਲੇ, ਸੁੱਖਣ ਵਾਲੇ ਪਿੰਡ ਦੇ ਗੁਆਂਢੀ ਪਿੰਡ ਕਿਸਾਨ ਵੀਰੋ, ਇੱਕ ਪਾਸੇ ਨਵਾਂ ਕਿਲ੍ਹਾ ਰਹਿ ਜਾਂਦਾ ਤੇ ਇੱਕ ਪਾਸੇ ਡੋਕ ਪਿੰਡ ਰਹਿ ਜਾਂਦਾ ਜੀ। ਤੇ ਜ਼ਿਲ੍ਹਾ ਆਪਾਂ ਨੂੰ ਇਹਦਾ ਸੁੱਖਣ ਵਾਲੇ ਨੂੰ ਫਰੀਦਕੋਟ ਪੈਂਦਾ। ਬੜੀ ਸੋਹਣੀ ਸਕਰੀਨ ਤੇ ਫੇਰ ਤੁਸੀਂ ਇੱਕ ਜਰਸੀ ਵੈੜ ਦੇਖ ਰਹੇ ਹੋ ਕਿਸਾਨ ਵੀਰੋ, ਸੂਈ। ਵੀਰ ਤੋਂ ਪੁੱਛਾਂਗੇ ਆਪਾਂ ਕਿੰਨੇ ਕੁ ਦਿਨਾਂ ਦੀ ਤੇ ਫੇਸ ਕੁਆਲਿਟੀ ਬਾ ਕਮਾਲ, ਥਣਾਂ ਦੀ ਬਣਤਰ ਬੜੀ ਸੋਹਣੀ ਰੱਖੀ ਹੈ ਕਿਸਾਨ ਵੀਰੋ। ਕੱਦ ਸਮੱਧਰ ਹੈ ਕਿਸਾਨ ਵੀਰੋ, ਜਿੱਡਾ ਕਿ ਜਰਸੀ ਦਾ ਹੁੰਦਾ ਹੈ। ਬੜੀ ਸੋਹਣੀ ਜਰਸੀ ਹੈ। ਬਾਕੀ ਤੁਸੀਂ ਤੁਰਦੀ ਦੀ ਜੱਜਮੈਂਟ ਲਾਇਓ। ਪਹਿਲਾਂ ਇਹਨੂੰ ਤੋਰਾਂਗੇ ਤੇ ਫਿਰ ਸਾਰੀ ਬਣਦੀ ਇਹਦੀ ਡਿਟੇਲ ਤੁਹਾਨੂੰ ਲੈ ਕੇ ਦਿੰਨੇ ਆ। ਜਿਹੜਾ ਇਹਨੇ ਮੇਲ ਕਾਫ ਨੂੰ ਜਨਮ ਦਿੱਤਾ, ਵੱਛਾ ਕਿਸਾਨ ਵੀਰੋ ਇਹਦੇ ਮਗਰ ਹੈ। ਤੋਰੋ ਜੱਸੇ ਵੀਰ ਤੇ ਫਿਰ ਇਹਦੀ ਬਣਦੀ ਸਾਰੀ ਡਿਟੇਲ ਲੈਂਦੇ ਆ ਕਿਸਾਨ ਵੀਰੋ। ਵੇਖੋ ਫੇਸ ਕੁਆਲਿਟੀ, ਕਿਆ ਬਾਤਾਂ। ਸਮਝ ਤੁਸੀਂ ਆਪਣੀ ਨਾਲ ਡੰਗਰ ਖਰੀਦਣਾ ਕਿਸਾਨ ਵੀਰੋ। ਤੇ ਵੱਛੀ ਕਿਆ ਬਾਤਾਂ ਵੈੜ ਹੈ ਕਿਸਾਨ ਵੀਰੋ। ਸੂਆ ਵੀਰ ਤੋਂ ਪੁੱਛਦੇ ਹਾਂ ਆਪਾਂ ਕਿੰਨਵਾਂ। ਲੇਵੇ ਦੀ ਬਣਤਰ ਬਾ ਕਮਾਲ ਹੈ ਕਿਸਾਨ ਵੀਰੋ। ਜਰਸੀ ਵੈੜ ਹੈ, ਕੱਦ ਸਮੱਧਰ ਹੈ ਤੇ ਕੁਆਲਿਟੀ ਵਾਈਜ਼ ਕਿਆ ਬਾਤਾਂ। ਫੇਸ ਕੁਆਲਿਟੀ ਜੱਸੇ ਵੀਰ ਵਿਖਾਉਣੇ 2 ਮਿੰਟ। ਕ੍ਰੋਸ ਜੇ ਚ ਪੈਂਦੀ, ਜਿਵੇਂ ਪੰਜਾਬ ਵਾਲੀਆਂ ਜਰਸੀਆਂ ਹੁੰਦੀਆਂ ਕਿਸਾਨ ਵੀਰੋ। ਤੇ ਥਣ ਲੇਵੇ ਦੀ ਬਣਤਰ ਬਾ ਕਮਾਲ। ਥਣ ਤੇ ਨਾੜਾਂ ਵੇਖੋ ਤੁਸੀਂ, ਮਿਲਕ ਵੇਨ ਚੰਗੀ ਹੈ। ਦੁੱਧ ਪੁੱਛਦੇ ਵੀਰ ਤੋਂ ਕਿੰਨਾ ਕੁ ਦੁੱਧ ਦੇ ਸਕਦੀ ਹੈ। ਤੇ ਬਾਕੀ ਤੁਸੀਂ ਸਮਝ ਕਿਸਾਨ ਵੀਰੋ, ਦੁੱਧ ਹੁੰਦਾ ਜਿਹੜਾ ਪਾਏ ਦਾ ਦੁੱਧ, ਤੁਸੀਂ ਵੇਖਣਾ ਵੀ ਤੁਸੀਂ ਡੰਗਰ ਦੇ ਥੱਲੋਂ ਕਿੰਨਾ ਕੁ ਦੁੱਧ ਚੋ ਸਕਦੇ। ਲੇਵੇ ਦੀ ਬਣਤਰ ਫੇਰ ਆਪਾਂ ਤੁਹਾਨੂੰ ਨੇੜੇ ਹੋ ਕੇ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿਸਾਨ ਵੀਰੋ। ਵੇਖੋ ਤੁਸੀਂ ਨਾੜਾਂ ਵੇਖੋ ਲੇਵੇ ਤੇ, ਬੜੀਆਂ ਸੋਹਣੀਆਂ ਨਾੜਾਂ। ਤੇ ਜਿਹੜਾ ਵੱਛਾ ਕਿਸਾਨ ਵੀਰੋ, ਇਹਨੂੰ ਕਿੰਨੇ ਕੁ ਦਿਨ ਹੋਏ ਸੂਈ ਨੂੰ ਤੁਸੀਂ ਸਮਝਿਓ। ਵੇਖੋ ਦੂਜੇ ਪਾਸੇ ਦੀ ਲੇਵੇ, ਥਣ ਦੀ, ਥਣ ਤੋਂ ਵਿੱਥੀ ਬੜੀ ਸੋਹਣੀ ਹੈ ਤੇ ਕੁਆਲਿਟੀ ਬੜੀ ਚੰਗੀ ਕੁਆਲਿਟੀ ਦੀ ਜਰਸੀ ਵੈੜ ਸਕਰੀਨ ਤੇ ਤੁਸੀਂ ਦੇਖ ਰਹੇ ਹਾਂ। ਜੱਸੇ ਵੀਰ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਬਾਈ ਜੀ?
ਚੜ੍ਹਦੀ ਕਲਾ ਬਾਈ।
ਚੱਲੀ ਜਾਂਦਾ ਕਾਰੋਬਾਰ ਫਿਰ?
ਵਧੀਆ, ਚੜ੍ਹਦੀ ਕਲਾ ਬਾਈ।
ਤੇ ਬਾਈ ਜੀ, ਆਪਾਂ ਜਿਵੇਂ ਵੀਡੀਓ ਅਪਲੋਡ ਆਪਣੇ ਚੈਨਲ ਤੇ ਪਹਿਲਾਂ ਕੀਤੀਆਂ, ਮਾਲ ਸਾਰਾ ਸੇਲ ਹੋ ਗਿਆ?
ਸਾਰਾ ਹੋਈ ਜਾਂਦਾ ਸੇਲ ਜੀ।
ਅੱਛਾ, ਤੇ ਇਹਦੀ ਜੱਸੇ ਬਾਈ ਅੱਜ ਫਿਰ ਇੱਕ ਹੀ ਹੈ ਵੈੜ, ਤੇ ਕੀ ਡਿਟੇਲ ਹੈ ਇਹਦੀ?
ਇਹ ਦੂਜਾ ਸੂਆ ਸੂਈ ਹੈ ਜੀ।
ਅੱਛਾ ਜੀ।
ਤੇ 3 ਦਿਨ ਸੂਈ ਨੂੰ ਹੋਇਆ ਜੀ।
ਠੀਕ ਹੈ ਜੀ।
ਤੇ 11 ਕਿਲੋ ਬੋਲਾ ਤਿਆਰ ਹੈ ਜੀ।
ਹੁਣ ਹਾਜ਼ਰ 11 ਕਿਲੋ ਬੋਲਾ ਜੀ।
ਹਾਜ਼ਰ, ਹਾਂਜੀ।
ਤੇ ਜੱਸੇ ਵੀਰ, ਮੰਨ ਲਾ ਵੀ ਕੱਦ ਸਮੱਧਰ ਹੈ ਜਿੰਨਾ ਕੁ ਹੁੰਦਾ ਜਰਸੀ ਦਾ, ਤੇ ਕ੍ਰੋਸ ਜੀ ਚ ਥੋੜੀ ਜਿਹੀ ਪੈਂਦੀ ਹੈ।
ਹਾਂਜੀ। ਹਾਂਜੀ ਹਾਂਜੀ।
ਵੀ ਇਹ ਹੈ ਪੰਜਾਬ ਵਾਲੀ ਵੀਰ?
ਇਹ ਮਿਕਸ ਹੈ ਜੀ।
ਮਿਕਸ ਜੀ ਕਹਿ ਸਕਦੇ ਆਪਾਂ ਵੀ ਕੱਦ ਸਮੱਧਰ ਕਰਕੇ।
ਹਾਂਜੀ ਹਾਂਜੀ। ਕੱਦ ਸਮੁੰਦਰ ਕਰਕੇ।
ਤੇ ਚਲੋ ਕੋਈ ਵੀ ਬੰਦਾ ਆਪਦੀ ਸਮਝ ਨਾਲ ਖਰੀਦਦਾ ਡੰਗਰ। ਤੇ ਇਹਦਾ ਕੀ ਰੇਟ ਰੱਖਿਆ ਜੱਸੇ ਵੀਰ?
ਇਹਦਾ 55,000 ਰੱਖਿਆ ਵੀਰੇ। ਹਾਂਜੀ ਬਾਈ।
55,000 ਰੁਪਏ ਮੁੱਲ। ਕਿਸਾਨ ਵੀਰੋ, ਮੁੱਲ ਆ ਜਿਹੜਾ ਜੱਸੇ ਵੀਰ ਨੇ 55,000 ਰੱਖਿਆ। ਬੜੀ ਸੋਹਣੀ ਇੱਕ ਸਮੱਧਰ ਜੇ ਕੱਦ ਦੀ ਆ, ਵੀ ਛੋਟੀ ਜਿਹੀ ਜਰਸੀ ਆਪਾਂ ਕਹਿ ਸਕਦੇ ਕਿਸਾਨ ਵੀਰੋ, ਪਰ ਹੈ ਜਿਵੇਂ ਪੰਜਾਬ ਵਾਲੇ ਬੱਚੇ ਹੁੰਦੇ ਆ ਉਹ ਹੈ, ਕ੍ਰੋਸ ਜੀ ਚ ਪੈਂਦੀ ਹੈ ਤੇ ਬੜੀ ਸੋਹਣੀ ਇੱਕ ਜਰਸੀ ਵੈੜ ਤੁਸੀਂ ਕਹਿ ਸਕਦੇ ਹੋ ਕਿਸਾਨ ਵੀਰੋ। ਬਾਕੀ ਸਮਝ ਤੁਸੀਂ ਆਪਦੀ ਨਾਲ ਡੰਗਰ ਖਰੀਦਣਾ। ਜੱਸੇ ਵੀਰ ਦਾ ਜਿਹੜਾ ਕੰਟੈਕਟ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ। ਬੜਾ ਸੋਹਣਾ ਵੀਰ ਦਾ ਵਪਾਰ ਲੈਣ ਦਾ ਕੰਮ ਹੈ ਕਿਸਾਨ ਵੀਰੋ, ਤੇ ਰੂਟੀਨ 'ਚ ਵੀਰ ਕੋਲੇ ਡੰਗਰ ਆਉਂਦੇ ਰਹਿੰਦੇ ਆ। ਇੱਥੋਂ ਤੁਸੀਂ ਜਦੋਂ ਮਰਜ਼ੀ ਇੱਥੇ ਵੀਰ ਕੋਲੇ ਪਹੁੰਚ ਕਰੋਗੇ ਤੇ ਤੁਹਾਨੂੰ ਕੋਈ ਨਾ ਕੋਈ ਡੰਗਰ ਇੱਥੇ ਮਿਲੂਗਾ। ਤੇ ਬਾਕੀ ਧੰਨਵਾਦ ਕਿਸਾਨ ਵੀਰੋ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ।